ਮਨੋਹਰ ਲਾਲ ਜੀ, ਤੁਸੀਂ ਤਾਂ 35 ਸਾਲ ਹਨਾ ਜ਼ਿੰਦਗੀ ਦੇ ਸਿੱਖਿਆ ਦੇ ਖੇਤਰ ਨੂੰ ਦੇਤੇ, ਅਵਾਰਡ ਮਿਲਿਆ, ਕਿੰਨੀ ਕੁ ਖੁਸ਼ੀ ਹੈ, ਕੀ ਕੁਝ ਕਹਿਣਾ ਚਾਹੋਗੇ ਉਸ?
ਇਹ ਮੌਜੂਦਾ ਸਰਕਾਰ ਹੈ, ਇਹਨੇ ਬਹੁਤ ਸਾਰੀਆਂ ਚੇਂਜਸ ਲਿਆਂਦੀਆਂ ਨੇ। ਸਕੂਲਾਂ ਦੀ ਦਿੱਖ, ਕੱਲੀ ਦਿੱਖ ਨਹੀਂ ਬਦਲੀ, ਕੁਆਲਿਟੀ ਐਜੂਕੇਸ਼ਨ ਵੱਲ ਤੇ ਇਨਫਰਾਸਟ੍ਰਕਚਰ ਵੱਲ ਬਹੁਤ ਵੱਡੀ ਚੇਂਜ ਹੈ। ਅਸੀਂ ਕਹਿ ਸਕਦੇ ਹਾਂ ਕਿ ਸਾਡੇ ਜਿਹੜੇ ਸਰਕਾਰੀ ਸਕੂਲ ਨੇ, ਪ੍ਰਾਈਵੇਟਾਂ ਤੋਂ ਵਧੀਆ ਨੇ। ਬੱਚੇ ਪ੍ਰਾਈਵੇਟ ਸਕੂਲਾਂ ਤੋਂ ਹਟ ਕੇ ਹੁਣੀ ਕਿਉਂ ਆ ਰਹੇ ਨੇ? ਸੋ ਇਹ ਕਾਰਨ ਵਰਕਿੰਗ ਦਾ ਫਰਕ ਹੈ, ਪਾਲਿਸੀਆਂ ਦਾ ਫਰਕ ਹੈ। ਜਦੋਂ ਸਾਡੇ ਕਲੇਮ ਕਰਦਾ ਵੀ, ਦਾਅਵਾ ਕਰਦਾ ਵੀ ਕਿਸੇ ਵੀ ਪ੍ਰਾਈਵੇਟ ਸਕੂਲ 'ਚ ਇੱਕ PhD teacher ਦਾ ਹੋਣਾ ਇੰਪੋਸੀਬਲ ਹੈ। ਇਨੋਵੇਸ਼ਨਸ ਵੀ ਬਹੁਤ ਕਰਦੇ ਹਾਂ, ਹੋਰ ਵਧੀਆ ਵਧੀਆ ਪ੍ਰੋਜੈਕਟ ਪ੍ਰੈਕਟੀਕਲਸ ਵੀ ਕਰਵਾਉਂਦੇ ਹਾਂ। ਸੋ
ਪਤਾ ਲੱਗਿਆ ਸੀਗਾ ਕਿ ਵੀ ਅਵਾਰਡ ਮਿਲਣਾ ਹੁਣ, ਸਨਮਾਨਿਤ ਹੋਣਾ ਹੈ ਨਾ, ਜਦੋਂ ਨਾਮ ਆਇਆ ਲਿਸਟ ਦੇ ਵਿੱਚ ਕਿਸ ਤਰ੍ਹਾਂ ਦਾ ਮਹਿਸੂਸ ਹੋਇਆ ਸੀਗਾ?
ਜੀ ਜੀ ਜੀ
ਤੇ Jagbani ਟੀਵੀ ਦੇਖ ਰਹੇ ਹੋ ਤੁਸੀਂ। ਪਿਛਲੇ ਦਿਨੀ ਪੰਜਾਬ ਸਰਕਾਰ ਦੀ ਤਰਫ ਤੋਂ ਇੱਕ ਵੱਡਾ ਉਪਰਾਲਾ ਕੀਤਾ ਗਿਆ ਸੀਗਾ। ਇੱਕ ਰਾਜ ਪੱਧਰੀ ਸਮਾਗਮ ਰੱਖ ਕੇ ਸਕੂਲ ਦੇ ਵਿੱਚ ਵਿਦਿਆਰਥੀਆਂ ਦਾ ਭਵਿੱਖ ਬਣਾਉਣ ਵਾਲੇ ਅਧਿਆਪਕ ਅਤੇ ਪ੍ਰਿੰਸੀਪਲ ਜਿਹੜੇ ਹੁੰਦੇ ਨੇ ਸਕੂਲਾਂ ਦੇ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਸੀ। ਰਾਜ ਪੱਧਰੀ ਅਵਾਰਡ ਜਿਹੜੇ ਨੇ ਪ੍ਰਿੰਸੀਪਲ ਅਤੇ ਅਧਿਆਪਕਾਂ ਨੂੰ ਦਿੱਤੇ ਗਏ ਸੀਗੇ, ਉਹਨਾਂ ਦੇ ਚੰਗੀ ਸਿੱਖਿਆ ਖੇਤਰ ਦੇ ਵਿੱਚ ਭੂਮਿਕਾ ਵੇਖਦੇ ਹੋਏ। ਤੇ ਸਾਡੇ ਨਾਲ ਇਸ ਵਕਤ ਮਨੋਹਰ ਲਾਲ ਜੀ ਨੇ, ਜਿਹੜੇ ਹਰਿਆਣਾ ਦੇ ਨਾਲ ਲੱਗਦੇ ਪਟਿਆਲਾ ਜ਼ਿਲ੍ਹਾ ਦੇ ਸਕੂਲ ਦੇ ਵਿੱਚ ਪ੍ਰਿੰਸੀਪਲ ਨੇ। 35 ਸਾਲ ਉਹਨਾਂ ਨੇ ਆਪਣੇ ਜ਼ਿੰਦਗੀ ਦੇ ਸਿੱਖਿਆ ਦੇ ਖੇਤਰ ਨੂੰ ਦਿੱਤੇ। ਪਿਛਲੇ 12 ਸਾਲ ਤੋਂ ਜਿਹੜੇ ਸਕੂਲ ਦੇ ਵਿੱਚ ਪ੍ਰਿੰਸੀਪਲ ਨੇ। ਜਾਣਦੇ ਹਾਂ ਕਿ ਕਿਸ ਤਰ੍ਹਾਂ ਦਾ ਲੱਗਿਆ ਉਹਨਾਂ ਨੂੰ ਇਹ ਪੰਜਾਬ ਸਰਕਾਰ ਦਾ ਉਪਰਾਲਾ। ਮਨੋਹਰ ਲਾਲ ਜੀ, ਤੁਸੀਂ ਤਾਂ 35 ਸਾਲ ਹਨਾ ਜ਼ਿੰਦਗੀ ਦੇ ਸਿੱਖਿਆ ਦੇ ਖੇਤਰ ਨੂੰ ਦੇਤੇ, ਸਭ ਤੋਂ ਪਹਿਲਾਂ ਤਾਂ ਅਵਾਰਡ ਮਿਲਿਆ, ਕਿੰਨੀ ਕੁ ਖੁਸ਼ੀ ਹੈ, ਕੀ ਕੁਝ ਕਹਿਣਾ ਚਾਹੋਗੇ ਉਸ ਪੰਜਾਬ ਸਰਕਾਰ ਦੇ ਇਸ ਉਪਰਾਲੇ ਨੂੰ?
ਜੀ ਬਹੁਤ ਅੱਛਾ ਲੱਗਿਆ ਜੀ। ਅਵਾਰਡ ਮਿਲਣ ਨਾਲੋਂ ਵੀ ਮੈਨੂੰ ਇਸ ਗੱਲ ਦੀ ਵੱਧ ਖੁਸ਼ੀ ਹੈ ਕਿ ਮੈਨੂੰ ਸਰਕਾਰ ਨੇ ਮੇਰੇ ਛੋਟੇ ਛੋਟੇ ਕੰਮਾਂ ਨੂੰ ਰਿਕੋਗਨਾਈਜ਼ ਕਰਿਆ ਅਤੇ ਮੈਨੂੰ ਬਿਨਾਂ ਅਪਲਾਈ ਕਰੇ ਅਵਾਰਡ ਦਿੱਤਾ। ਮੇਰੇ ਕੰਮਾਂ ਦਾ ਜਿੰਨੇ ਓਨੇ ਮੈਂ ਕਰੇ ਨਹੀਂ, ਮੈਂ ਤਾਂ ਆਪਣੀ ਇੱਕ ਡਿਊਟੀ ਕਰੀ ਹੈ, ਬਟ ਫਿਰ ਵੀ ਸਰਕਾਰ ਨੇ ਆਪਣਾ ਇੱਕ ਫਰਜ਼ ਨਿਭਾਉਂਦੇ ਹੋਏ ਮੇਰੇ ਉਹਨਾਂ ਕੰਮਾਂ ਖਾਤਰ ਮੈਨੂੰ ਸਨਮਾਨਿਤ ਕਰਿਆ। ਉਹ ਮੇਰੇ ਲਈ ਇੱਕ ਹੋਰ ਵੀ ਇਸ ਤੋਂ ਵੱਡੀ ਖੁਸ਼ੀ ਹੈ ਜੀ। ਅਤੇ ਇਹਨਾਂ ਗੱਲਾਂ ਨਾਲ ਸਾਡਾ ਹੌਸਲਾ ਵੱਧਦਾ, ਹੋਰ ਅਸੀਂ ਅੱਗੇ ਨੂੰ ਵੱਧ ਜ਼ੋਰ ਲਾ ਕੇ, ਵੱਧ ਕੋਸ਼ਿਸ਼ ਕਰਕੇ, ਜਿੰਨਾ ਵੀ ਸਾਡੇ ਅਸੀਂ ਐਫਰਟਸ ਕਰ ਸਕਦੇ ਹਾਂ, ਸਕੂਲ ਐਜੂਕੇਸ਼ਨ ਨੂੰ ਇੰਪਰੂਵ ਕਰਨ ਦੀ ਯਤਨ ਕਰਾਂਗੇ। ਇਕੱਲੇ ਅਵਾਰਡ ਕਰਕੇ ਹੀ ਨਹੀਂ, ਹੋਰ ਵੀ ਇੱਕ ਹੌਸਲਾ ਮਿਲ ਜਾਂਦਾ ਬੰਦੇ ਨੂੰ। ਸੋ ਅਸੀਂ ਪਹਿਲਾਂ ਵੀ ਕਰਦੇ ਆ ਰਹੇ ਹਾਂ ਪਿਛਲੇ 35 ਸਾਲਾਂ ਦੇ ਵਿੱਚ, ਅਤੇ ਹੁਣ ਜਿਹੜਾ ਯੁੱਗ ਹੈ, ਹੁਣ ਜਿਹੜਾ ਟਾਈਮ ਹੈ, ਬਹੁਤ ਜ਼ਿਆਦਾ ਚੈਲੰਜਿੰਗ ਟਾਈਮ ਹੈ। ਇੰਟਰਨੈਟ, ਯੂਟਿਊਬ, ਮੀਡੀਆ ਦਾ ਟਾਈਮ ਹੈਗਾ। ਬੱਚੇ ਸਾਰਾ ਕੁਛ ਪੜ੍ਹ ਕੇ ਆਉਂਦੇ ਨੇ ਘਰਾਂ ਤੋਂ। ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਕੁਛ ਇਸ ਤਰ੍ਹਾਂ ਦਾ ਇੰਟਰਸਟ ਪੈਦਾ ਕਰਿਆ ਜਾਵੇ, ਕੁਆਲਿਟੀ ਐਜੂਕੇਸ਼ਨ ਦੇਣ ਦੀ ਕੋਸ਼ਿਸ਼ ਕਰੀ ਜਾਵੇ ਤਾਂ ਇਹ ਜਿਹੜੀ ਇਹ ਮੌਜੂਦਾ ਸਰਕਾਰ ਹੈ, ਇਹਨੇ ਬਹੁਤ ਸਾਰੀਆਂ ਚੇਂਜਸ ਲਿਆਂਦੀਆਂ ਨੇ। ਸਕੂਲਾਂ ਦੀ ਦਿੱਖ, ਕੱਲੀ ਦਿੱਖ ਨਹੀਂ ਬਦਲੀ, ਕੁਆਲਿਟੀ ਐਜੂਕੇਸ਼ਨ ਵੱਲ ਅਤੇ ਇਨਫਰਾਸਟਰਕਚਰ ਵੱਲ ਬਹੁਤ ਵੱਡੀ ਚੇਂਜ ਹੈ। ਅਸੀਂ ਕਹਿ ਸਕਦੇ ਹਾਂ ਕਿ ਸਾਡੇ ਜਿਹੜੇ ਸਰਕਾਰੀ ਸਕੂਲ ਨੇ, ਪ੍ਰਾਈਵੇਟਾਂ ਤੋਂ ਵਧੀਆ ਨੇ। ਮੈਂ ਵੀ ਇਸੇ ਮੋਟਿਵ ਨਾਲ ਕੰਮ ਕਰ ਰਿਹਾ ਕਿ ਮੈਨੂੰ ਆਪਣੇ ਸਕੂਲ ਦਾ ਪ੍ਰਚਾਰ ਨਾ ਕਰਨਾ ਪਵੇ, ਬੱਚੇ ਜਾਂ ਪੇਰੈਂਟਸ ਇਹ ਕਹਿਣ ਵੀ ਅਸੀਂ ਉਸ ਸਰਕਾਰੀ ਸਕੂਲ 'ਚ ਪੜ੍ਹਨਾ, ਉੱਥੇ ਸਾਰੇ ਦੀਆਂ ਸਾਰੀਆਂ ਸਹੂਲਤਾਂ ਨੇ। ਸੋ ਇਹਨਾਂ ਕੋਸ਼ਿਸ਼ਾਂ ਨਾਲ ਅਸੀਂ ਹੋਰ ਅੱਗੇ ਵੱਧ ਤੋਂ ਵੱਧ ਐਜੂਕੇਸ਼ਨ ਨੂੰ ਇੰਪਰੂਵ ਕਰਨ 'ਚ ਯਤਨ ਕਰ ਰਹੇ ਹਾਂ।
ਜਿਸ ਤਰ੍ਹਾਂ ਜ਼ਿੰਦਗੀ ਦੇ 35 ਸਾਲ ਹਨਾ ਵਿਦਿਆਰਥੀਆਂ ਦੇ ਚੰਗੇ ਭਵਿੱਖ ਬਣਾਉਣ ਦੇ ਵਿੱਚ ਲਗਾਏ ਤੁਸੀਂ ਆਪਣਾ ਨਾ 35 ਸਾਲ ਦਾ ਸਮਾਂ ਦਿੱਤਾ ਉਹਨਾਂ ਨੂੰ, ਕੀ ਕੁਝ ਦੇਖਿਆ 35 ਸਾਲ ਦੇ ਵਿੱਚ, ਕੀ ਕੁਝ ਉਤਰਾਅ ਚੜ੍ਹਾਅ ਸਕੂਲਾਂ ਦੇ ਵਿੱਚ ਆਏ ਜਾਂ ਫਿਰ ਕਿੰਨੀ ਕੁ ਬੈਟਰਮੈਂਟ ਜਿਹੜੀ ਸਕੂਲਾਂ ਦੇ ਵਿੱਚ ਆਉਂਦੀ ਰਹੀ ਸਮੇਂ-ਸਮੇਂ 'ਤੇ ਹੈ ਨਾ, ਉਸ ਦੇ ਬਾਰੇ ਵੀ ਜ਼ਰੂਰ ਦਿਓ।
ਜੀ ਜੀ ਜੀ। ਮੈਂ ਜਦੋਂ ਪਹਿਲੀ ਵਾਰ ਇਹ 89 ਦੇ ਵਿੱਚ ਜੋਬ 'ਚ ਆਇਆ ਸੀਗਾ, ਤਾਂ ਮੈਂ ਉਦੋਂ ਸਾਡੇ ਹੈੱਡ ਸੀਗੇ ਜਿਹੜੇ ਪ੍ਰਿੰਸੀਪਲ ਸੀਗੇ, ਮੈਂ ਉਦੋਂ ਉਹਨਾਂ ਨੂੰ ਰਿਕੁਐਸਟ ਕਰੀ ਸੀ ਵੀ ਮੈਂ ਪੜ੍ਹਾਉਣਾ, ਮੇਰੇ ਜਿਹੜੇ ਕੋਲੇ ਬਲੈਕ ਬੋਰਡ ਹੈ ਮੈਨੂੰ ਉਹ ਵਧੀਆ ਨਹੀਂ ਹੈਗਾ ਅਤੇ ਮੈਨੂੰ ਉੱਥੇ ਚੌਕ ਪ੍ਰੋਪਰ ਨਹੀਂ ਮਿਲ ਰਹੇ। ਉਸ ਟਾਈਮ ਕਿਹੋ ਜਿਹਾ ਟਾਈਮ ਸੀਗਾ ਅਤੇ ਅੱਜ ਮੈਂ ਇਹ ਆਪਣੇ ਸਕੂਲ ਦੀ ਜੇ ਗੱਲ ਕਰਾਂ, ਮੇਰੇ ਸਕੂਲ 'ਚ ਇੱਕ ਵੀ ਬਲੈਕ ਬੋਰਡ ਨਹੀਂ ਹੈਗਾ, ਸਾਰੇ ਦੇ ਸਾਰੇ ਵਾਈਟ ਬੋਰਡ ਨੇ ਅਤੇ ਮਾਰਕਰ ਇੰਕ ਵਗੈਰਾ ਨਾਲ ਅਸੀਂ ਲਿਖਦੇ ਨੇ ਟੀਚਰਸ। ਉਸ ਤੋਂ ਵੀ ਇਲਾਵਾ ਸਾਡੇ ਹਰ ਕਮਰੇ 'ਚ ਪ੍ਰੋਜੈਕਟਰ ਲੱਗੇ ਹੋਏ ਨੇ, CPU ਲੱਗੇ ਹੋਏ ਨੇ, ਕੰਪਿਊਟਰਸ ਨੇ, ਟੱਚ ਪੈਨਲ ਤੱਕ ਹੈਗਾ। ਸੋ ਬਹੁਤ ਵੱਡੀ ਚੇਂਜ ਇਹ ਸਮੇਂ ਦੇ ਨਾਲ ਜਿਹੜੀ ਹੈ ਉਹ ਆਈ ਹੈ। ਸੋ ਸਰਕਾਰਾਂ ਨੇ ਤਾਂ ਤਕਰੀਬਨ ਹਰ ਸਰਕਾਰ ਆਪਣਾ ਆਪਣਾ ਰੋਲ ਨਿਭਾਉਂਦੀ ਹੈ, ਬਟ ਜੋ ਚੇਂਜ, ਜੋ ਬਦਲਾਅ ਹੁਣ ਆਇਆ, ਪਹਿਲਾਂ ਸ਼ਾਇਦ ਨਹੀਂ ਸੀਗਾ। ਉਹ ਉਹੀ ਜਿਹੀ ਹੱਲਾਸ਼ੇਰੀ ਜਿਹੜੀ ਸਾਨੂੰ ਹੁਣ ਮਿਲ ਰਹੀ ਹੈ, ਪਹਿਲਾਂ ਨਹੀਂ ਸੀਗੀ। ਮਤਲਬ ਮੈਂ ਆਪਣੇ ਸਕੂਲ ਦੀ ਜੇ ਗੱਲ ਕਰਾਂ ਤਾਂ ਮੇਰੇ ਲਗਭਗ 1 ਕਿਲੋਮੀਟਰ ਲੰਬੀ ਕੰਧ ਜਿਹੜੀ ਹੈ, ਪਿਛਲੇ 70-80 ਸਾਲਾਂ ਤੋਂ ਗਰਾਊਂਡ ਜਿਹੜਾ ਹੈ ਲੋਕ ਵਰਤਦੇ ਸੀਗੇ, ਉਹ 1 ਕਿਲੋਮੀਟਰ ਦੀ ਕੰਧ ਕਰਨ ਨਾਲ ਹੀ ਸਾਡਾ ਬੱਚਿਆਂ ਦਾ ਜਿਹੜਾ ਹੈ ਗਰਾਊਂਡ ਸਾਡੇ ਵਰਤੋਂ 'ਚ ਆ ਗਿਆ। ਸਾਡੇ ਆਪਣੀ 12 ਏਕੜ ਦੀ ਲਗਭਗ ਜਗ੍ਹਾ ਹੈਗੀ ਹੈ ਜਿਹੜੀ ਕਿ ਸਾਡੇ ਬੱਚੇ ਖੇਡਣ ਲਈ ਵਰਤਣਗੇ, ਨਹੀਂ ਤਾਂ ਉਹਦਾ ਮਿਸਯੂਜ਼ ਹੀ ਹੋ ਰਿਹਾ ਸੀਗਾ। ਸੋ ਇਹ ਬਹੁਤ ਵੱਡੀਆਂ ਚੇਂਜਸ ਨੇ ਅਤੇ ਬੱਚਿਆਂ ਨੂੰ ਜਦੋਂ ਇੱਕ ਵਿਸ਼ਵਾਸ ਬਣੂਗਾ ਸਰਕਾਰੀ ਸਕੂਲਾਂ 'ਤੇ ਕਿ ਫੀਸ ਵੀ ਹੈ ਨਹੀਂ, ਫੈਸਿਲਿਟੀਜ਼ ਵੀ ਨੇ ਅਤੇ ਨਾਲੋਂ ਨਾਲ ਕੁਆਲਿਟੀ ਐਜੂਕੇਸ਼ਨ ਵੀ ਮਿਲ ਰਹੀ ਹੈ। ਸਾਡੇ ਟੀਚਰਸ ਨੇ ਟੈਟ ਪਾਸ ਨੇ, ਕਿਸੇ ਵੀ ਪ੍ਰਾਈਵੇਟ ਸਕੂਲ 'ਚ ਟੈਟ ਪਾਸ ਟੀਚਰ ਨਹੀਂ ਹੈਗੇ, ਜੇ ਹੈਗੇ ਵੀ ਨੇ ਤਾਂ ਲੋ ਕੁਆਲਿਟੀ ਦੀ ਉਹ ਪੇ ਉਹਨਾਂ ਨੂੰ ਮਿਲ ਰਹੀ ਹੈ, ਬਟ ਸਾਡੇ ਟੀਚਰਸ ਬਹੁਤ ਵਧੀਆ ਕੁਆਲਿਟੀ ਦੇ ਰਹੇ ਨੇ। ਇਹਨਾਂ ਗੱਲਾਂ ਨਾਲ ਸਾਡੀ ਹੌਸਲਾ ਅਫਜ਼ਾਈ ਹੁੰਦੀ ਹੈ ਅਤੇ ਹੋਰ ਅਸੀਂ ਵਧੀਆ ਰਲ ਕੇ ਮਿਹਨਤ ਕਰਾਂਗੇ।
ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਹੈ ਨਾ 12 ਸਾਲ ਤੋਂ ਤੁਸੀਂ ਪਿਛਲੇ ਹੈ ਨਾ ਪ੍ਰਿੰਸੀਪਲ ਹੋ ਸਕੂਲ ਦੇ, ਉਸ ਤੋਂ ਪਹਿਲਾਂ ਅਧਿਆਪਕ ਦੇ ਤੌਰ 'ਤੇ ਵੀ ਤੁਸੀਂ ਬੱਚਿਆਂ ਨੂੰ ਪੜ੍ਹਾਉਂਦੇ ਰਹੇ ਹੋ ਹੈ ਨਾ, ਤੁਸੀਂ ਇੰਨਾ ਸਮਾਂ ਸਿੱਖਿਆ ਦੇ ਖੇਤਰ 'ਚ ਲਗਾਇਆ ਹੈ ਨਾ, ਆਪਣਾ ਟਾਈਮ ਦਿੱਤਾ ਅਤੇ ਕਈ ਸਰਕਾਰਾਂ ਤੁਸੀਂ ਦੇਖ ਲਈਆਂ ਨੇ ਹੈ ਨਾ, ਇੰਨੇ ਸਮੇਂ ਦੇ ਵਿੱਚ 35 ਸਾਲ 'ਚ ਬੜੀਆਂ ਸਰਕਾਰਾਂ ਆਈਆਂ, ਅਕਾਲੀ ਦਲ, ਕਾਂਗਰਸ ਹੈ ਨਾ, ਹੁਣ ਆਮ ਆਦਮੀ ਪਾਰਟੀ ਦੀ ਆਈ ਹੈ।
ਜੀ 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 ਬਿਲਕੁਲ ਜੀ, ਬਿਲਕੁਲ ਬਿਲਕੁਲ।
ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੇ ਤੁਹਾਨੂੰ ਅਵਾਰਡ ਦਿੱਤਾ ਹੈ ਨਾ, ਤੁਹਾਨੂੰ ਤੁਹਾਡਾ ਜਿਹੜਾ ਮਨੋਬਲ ਆ ਉਹ ਉੱਪਰ ਲਿਜਾਣ ਦੀ ਕੋਸ਼ਿਸ਼ ਕੀਤੀ ਹੈ ਕਿ ਬੱਚਿਆਂ ਨੂੰ ਪੜ੍ਹਾਉਂਦੇ ਨੇ ਹੈ ਨਾ, ਵੀ ਇਹਨਾਂ ਨੂੰ ਉੱਪਰ ਲਿਜਾਵਾਂਗੇ ਤਾਂ ਹੀ ਤੁਹਾਡੇ ਦੇਸ਼ ਦਾ ਜਿਹੜਾ ਭਵਿੱਖ ਹੈ ਉਹ ਵਧੀਆ ਹੋਏਗਾ ਹੈ ਨਾ।
ਜੀ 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 ਹਾਂਜੀ ਹਾਂਜੀ।
ਅਤੇ ਪਹਿਲਾਂ ਸਰਕਾਰਾਂ ਦੀ ਕੀ ਕੁਝ ਦੇਣ ਰਹੀ ਹੈ ਅਧਿਆਪਕਾਂ ਨੂੰ, ਜਾਂ ਫਿਰ ਕਿੰਨਾ ਕੁ ਉਹਨਾਂ ਨੇ ਅਧਿਆਪਕਾਂ ਦੇ ਵੱਲ ਧਿਆਨ ਦਿੱਤਾ?
ਮੈਂ ਇਹ ਨਹੀਂ ਕਹਿੰਦਾ ਕਿ ਪਹਿਲੀਆਂ ਸਰਕਾਰਾਂ ਨੇ ਕੁਛ ਨਹੀਂ ਕਰਿਆ, ਹਰ ਸਰਕਾਰ ਆਪਣੇ ਢੰਗ ਨਾਲ ਕੰਮ ਕਰਦੀ ਹੈ ਜੀ, ਬਟ ਉਹਦੇ ਕੰਮ ਕਰਨ ਦੇ ਤਰੀਕੇ ਦਾ ਫਰਕ ਪੈ ਜਾਂਦਾ। ਇੱਕ ਅਸੀਂ ਗਰਾਊਂਡ ਲੈਵਲ 'ਤੇ ਜਾ ਕੇ ਕੰਮ ਕਰਦੇ ਹਾਂ, ਇੱਕ ਅਸੀਂ ਆਪਣੇ ਤਰੀਕਿਆਂ ਦਾ, ਜਦੋਂ ਉਦੋਂ ਫਰਕ ਪੈ ਜਾਂਦਾ ਉਦੋਂ ਉਹਦੇ ਨਾਲ ਬਹੁਤ ਫਰਕ ਪੈ ਜਾਂਦਾ। ਜਿਵੇਂ ਮੈਂ ਹੁਣ ਗੱਲ ਕਰੀ ਹੈ ਕਿ ਜਿਵੇਂ ਸਾਡੇ ਸਕੂਲ ਦੀ ਚਾਰ ਦੀਵਾਰੀ ਹੋਈ ਹੈ ਜੀ, ਹੁਣ ਤੱਕ ਤਾਂ ਸਰਕਾਰਾਂ ਤਾਂ ਹੁਣ ਤੱਕ ਵੀ ਰਹੀਆਂ ਨੇ, ਇਸ ਪਾਸੇ ਵੱਲ ਸ਼ਾਇਦ ਨਹੀਂ ਧਿਆਨ ਦਿੱਤਾ ਗਿਆ, ਜਾਂ ਇਨਫਰਾਸਟਰਕਚਰ ਵੱਲ, ਜਾਂ ਮਤਲਬ ਸਕੂਲਾਂ ਦੀਆਂ ਕੰਧਾਂ 'ਤੇ ਹੀ ਪੋਚੇ ਲਗਵਾ ਕੇ, ਰੰਗ ਕਰਵਾ ਕੇ ਉਹਨਾਂ ਨੂੰ ਕਹਿ ਦੇਣਾ ਵੀ ਇਹ ਬਹੁਤ ਵਧੀਆ ਨੇ, ਇਹ ਗੱਲਾਂ ਹੁੰਦੀਆਂ ਰਹੀਆਂ ਨੇ, ਬਟ ਹੁਣ ਬਹੁਤ ਵੱਡੀ ਚੇਂਜ ਹੈ। ਮੇਰਾ ਆਪਣਾ ਸਕੂਲ ਇੱਕ ਇਹਦੇ 'ਚ ਐਗਜ਼ਾਮਪਲ ਹੈ। ਸੋ ਮੈਂ ਇਹ ਨਹੀਂ ਕਹਿੰਦਾ ਕਿ ਕਿਸੇ ਨੇ ਪਹਿਲਾਂ ਕੰਮ ਨਹੀਂ ਕਰਿਆ, ਕੰਮ ਕਰਨ ਦੇ ਤਰੀਕਿਆਂ 'ਚ ਫਰਕ ਪੈ ਗਿਆ, ਉਹ ਤਰੀਕਿਆਂ ਨਾਲ ਹੀ ਆਊਟਪੁੱਟ ਵੀ ਮਿਲ ਰਹੀ ਹੈ। ਸਾਡੇ ਸਰਕਾਰੀ ਸਕੂਲਾਂ 'ਚ ਚੇਂਜ ਹੁਣ ਕਿਉਂ ਨਜ਼ਰ ਆ ਰਹੀ ਹੈ, ਪਹਿਲਾਂ ਇੰਨੀ ਕਿਉਂ ਨਹੀਂ ਆ ਰਹੀ ਸੀਗੀ? ਵਧੀਆ ਸਾਡੇ ਰਿਜ਼ਲਟ ਦੇ ਰਹੇ ਨੇ, ਸਾਡੇ ਬੱਚੇ ਪ੍ਰਾਈਵੇਟ ਸਕੂਲਾਂ ਤੋਂ ਹਟ ਕੇ ਹੁਣੀ ਕਿਉਂ ਆ ਰਹੇ ਨੇ? ਸੋ ਇਹ ਕਾਰਨ ਵਰਕਿੰਗ ਦਾ ਫਰਕ ਹੈ, ਪਾਲਿਸੀਆਂ ਦਾ ਫਰਕ ਹੈ। ਜਦੋਂ ਸਾਡੇ ਅਫਸਰ, ਸਾਡੇ ਜਿੰਨੇ ਵੀ ਹੋਰ ਹਾਇਰ ਅਥਾਰਟੀਜ਼ ਨੇ, ਈਜ਼ੀਲੀ ਸਾਡੀ ਗੱਲ ਨੂੰ ਸੁਣਨਗੇ, ਸਾਡੀ ਸਮੱਸਿਆਵਾਂ ਹੱਲ ਕਰਨਗੇ, ਤਾਂ ਬਦਲਾਅ ਆਉਣਾ ਤਾਂ ਲਾਜ਼ਮੀ ਹੈ।
ਜਿਸ ਤਰ੍ਹਾਂ ਸਮਾਰਟ ਸਕੂਲ ਬਣਾਏ ਪੰਜਾਬ ਸਰਕਾਰ ਨੇ ਨਾ, ਪੰਜਾਬ ਗੌਰਮੈਂਟ ਨੇ, ਸਕੂਲ ਆਫ ਐਮੀਨੈਂਸ ਹੈ ਨਾ, ਕਿੰਨਾ ਕੁ ਬਦਲਾਵ ਆਇਆ ਸਿੱਖਿਆ ਕ੍ਰਾਂਤੀ ਦੇ ਵਿੱਚ, ਸਿੱਖਿਆ ਖੇਤਰ 'ਚ?
ਜੀ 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 ਜੀ। ਬਹੁਤ ਵੱਡੀ ਗੱਲ ਹੈ ਜੀ। ਮੈਂ ਖੁਦ ਸਰਕਾਰੀ ਸਕੂਲ 'ਚੋਂ ਪੜ੍ਹਿਆ ਹੋਇਆ, ਟੋਟਲ ਐਜੂਕੇਸ਼ਨ ਸਰਕਾਰੀ ਸਕੂਲ ਦੀ ਹੈ। ਸਭ ਤੋਂ ਪਹਿਲੀ ਗੱਲ ਤਾਂ ਇਹਦੇ ਨਾਲ ਲੋਕਾਂ ਦਾ ਵਿਸ਼ਵਾਸ ਬਣੂਗਾ ਵੀ ਸਰਕਾਰੀ ਸਕੂਲਾਂ 'ਚ ਸਾਰਾ ਕੁਛ ਹੈਗਾ, ਸਾਨੂੰ ਅਸੀਂ ਕਿਉਂ ਪ੍ਰਾਈਵੇਟ ਸਕੂਲਾਂ 'ਚ ਫੀਸਾਂ ਭਰੀਏ। ਸੋ ਜਦੋਂ ਕੁਆਲਿਟੀ ਐਜੂਕੇਸ਼ਨ ਮਿਲੂਗੀ, ਟੀਚਰ ਵਧੀਆ ਮਿਲਣਗੇ, ਬੱਚਿਆਂ ਨੂੰ ਸਾਰਾ ਇਨਫਰਾਸਟਰਕਚਰ ਉੱਥੇ ਮਿਲੂਗਾ। ਮੇਰਾ ਇਹ ਵਿਸ਼ਵਾਸ ਰਿਹਾ ਵੀ ਇੱਕ ਬੱਚਾ ਇੱਕ ਬੈਂਚ 'ਤੇ ਬੈਠਾ ਹੈ, ਉਹਦੇ ਕਿਸੇ ਪਾਸਿਓਂ ਕਿੱਲ ਚੁੱਭ ਰਹੀ ਹੈ, ਕਿਸੇ ਪਾਸਿਓਂ ਉਹਦੀ ਜਾਂ ਪੱਖਾ ਨਹੀਂ ਚੱਲ ਰਿਹਾ, ਜਾਂ ਉਹਦੀ ਟਿਊਬ ਨਹੀਂ ਪ੍ਰੋਪਰ, ਉਹਨੂੰ ਲਾਈਟ ਨਹੀਂ ਮਿਲ ਰਹੀ, ਤਾਂ ਉਹ ਕੀ ਪੜ੍ਹੂਗਾ? ਤਾਂ ਜਦੋਂ ਇਹ ਸਾਰੀਆਂ ਸਹੂਲਤਾਂ ਹੈਗੀਆਂ ਨੇ, ਪਲੱਸ ਉਹਨੂੰ ਇੱਕ ਵਧੀਆ ਕੁਆਲੀਫਾਈਡ ਟੀਚਰ, MA BEd ਜਾਂ MSc BEd teacher ਮਿਲ ਗਿਆ, ਤਾਂ ਆਪਣੇ ਆਪ ਮੇਰੇ ਕੋਲੇ ਟੀਚਰ ਹੈਗੇ ਨੇ ਜਿਹੜੇ PhD ਨੇ ਕੈਮਿਸਟਰੀ ਵਿਸ਼ੇ 'ਚ। ਸੋ ਇਹੋ ਜਿਹੇ ਟੀਚਰ ਮੈਂ ਕਲੇਮ ਕਰਦਾ ਵੀ, ਦਾਅਵਾ ਕਰਦਾ ਵੀ ਕਿਸੇ ਵੀ ਪ੍ਰਾਈਵੇਟ ਸਕੂਲ 'ਚ ਇੱਕ PhD teacher ਦਾ ਹੋਣਾ ਇੰਪੋਸੀਬਲ ਹੈ। ਸੋ ਮੇਰੇ ਸਰਕਾਰੀ ਸਕੂਲ 'ਚ ਹੈਗੇ ਨੇ। ਅਸੀਂ ਇਨੋਵੇਸ਼ਨਸ ਵੀ ਬਹੁਤ ਕਰਦੇ ਹਾਂ, ਹੋਰ ਵਧੀਆ ਵਧੀਆ ਪ੍ਰੋਜੈਕਟ ਪ੍ਰੈਕਟੀਕਲਸ ਵੀ ਕਰਵਾਉਂਦੇ ਹਾਂ। ਸੋ ਬੱਚਿਆਂ ਦਾ ਵਿਸ਼ਵਾਸ ਕਿਉਂ ਨਹੀਂ ਬਣੂਗਾ? ਇਸੇ ਤਰ੍ਹਾਂ ਹੀ ਸਕੂਲ ਆਫ ਐਮੀਨੈਂਸ ਹੈ, ਅਜੇ ਚਾਹੇ ਥੋੜ੍ਹੇ ਖੁੱਲ੍ਹੇ ਨੇ, ਬਟ ਆਪਣੇ ਆਪ 'ਚ ਇੱਕ ਇਹ ਮਾਰਕਾ ਬਣਨਗੇ ਆਉਣ ਵਾਲੇ ਦਿਨਾਂ ਵਿੱਚ। ਇੱਕਦਮ ਤਾਂ ਦੇਖੋ ਕਦੇ ਵੀ ਕੋਈ ਚੇਂਜ ਨਹੀਂ ਆਉਂਦੀ ਹੁੰਦੀ, ਬਟ ਥੋੜ੍ਹੇ ਹੀ ਟਾਈਮ 'ਚ ਬਹੁਤ ਵੱਡੀਆਂ ਉਪਲਬਧੀਆਂ ਸਾਡੇ ਸਾਹਮਣੇ ਲੈ ਕੇ ਆਓ।
ਤੁਸੀਂ ਇੱਕ ਐਗਜ਼ਾਮਪਲ ਦਿੱਤੀ ਟੇਬਲਸ ਵਾਲੀ, ਕਿ ਟੇਬਲ ਦੇ ਉੱਪਰ ਕਿੱਲਾਂ ਆਉਣਾ, ਵਿਦਿਆਰਥੀਆਂ ਨੂੰ ਚੁੱਭਦੀਆਂ।
ਜੀ ਜੀ
ਇਸ ਦੇ ਬਾਰੇ ਕਦੀ ਜਾਣੂ ਕਰਵਾਇਆ ਸੀਗਾ ਪਹਿਲੀਆਂ ਸਰਕਾਰਾਂ ਨੂੰ ਕਿ ਭਾਈ, ਜਾਂ ਫਿਰ ਜਿਹੜੇ ਅਫਸਰ ਸੀਗੇ ਉੱਪਰ ਦੇ, ਕਿ ਭਾਈ ਇਹ ਕਮੀਆਂ ਨੇ ਸਕੂਲਾਂ ਦੇ ਵਿੱਚ, ਕਿ ਉਸ ਦੇ ਬਾਰੇ ਕਦੀ ਜਾਣੂ ਕਰਵਾਇਆ ਸੀਗਾ, ਕਿ ਉਹਦਾ ਹੱਲ ਨਿਕਲਿਆ ਸੀ ਸਮੇਂ 'ਤੇ?
ਜੀ ਜੀ। ਦੇਖੋ, ਸਾਡਾ ਜਿਹੜਾ ਸਿਸਟਮ ਹੈ ਉਹਦੇ 'ਚ ਅਸੀਂ ਫਰਨੀਚਰ ਦੀ ਡਿਮਾਂਡ ਜਾਂ ਫਰਨੀਚਰ ਰਿਪੇਅਰ ਦਾ ਡਿਮਾਂਡ ਉਹ ਸਮੇਂ-ਸਮੇਂ 'ਤੇ ਸਾਰੇ ਹੀ ਕਰਦੇ ਨੇ ਜੀ, ਬਟ ਉਹ ਕਿੰਨੀ ਕੁ ਸੁਣੀ ਜਾਂਦੀ ਹੈ, ਉਹ ਵੱਡੀ ਗੱਲ ਹੈ। ਹੁਣ ਸਾਨੂੰ ਮੰਗੇ ਤੋਂ ਬਿਨਾਂ ਮਿਲ ਰਿਹਾ। ਅਸੀਂ ਹੁਣ ਅੱਜ ਕੱਲ੍ਹ ਵੀ ਪੇਪਰ ਚੱਲ ਰਹੇ ਨੇ, ਟੈਸਟ ਚੱਲ ਰਹੇ ਨੇ, ਉਹਨਾਂ ਦੇ ਟੈਸਟ ਤੋਂ ਪਹਿਲਾਂ ਸਾਡੇ ਕੋਲੇ ਲੈਟਰ ਆ ਗਈ ਸੀਗੀ ਵੀ ਫੋਟੋਸਟੈਟ ਲਈ ਤੁਹਾਨੂੰ ਪੈਸੇ ਮਿਲਣਗੇ। ਸੋ ਇਹ ਚੇਂਜ ਨਹੀਂ ਤਾਂ ਹੋਰ ਕੀ ਹੈ? ਫਰਨੀਚਰ ਰਿਪੇਅਰ ਹੈ, ਸਾਨੂੰ ਸਮੇਂ-ਸਮੇਂ 'ਤੇ ਗ੍ਰਾਂਟਾਂ ਪਹਿਲਾਂ ਹੀ ਹਰ ਸਾਲ ਰੈਗੂਲਰ ਗ੍ਰਾਂਟਸ ਆ ਰਹੀਆਂ ਨੇ। ਕੋਈ ਟੋਇਲਟਸ ਰਿਪੇਅਰ ਹੈ, ਫਰਨੀਚਰ ਰਿਪੇਅਰ ਹੈ, ਰੂਮਸ ਦੀ ਮਾਈਨਰ ਰਿਪੇਅਰ ਹੈ, ਕਿੰਨੇ ਹੀ ਤਰ੍ਹਾਂ ਦੀਆਂ ਨੇ ਜਿਹੜੀਆਂ ਹੁਣ ਬਿਨਾਂ ਮੰਗੇ ਮਿਲ ਰਹੀਆਂ ਨੇ। ਅੱਗੇ ਮੰਗੀ ਵੀ ਜਾਓ, ਜਦੋਂ ਪਤਾ ਵੀ ਸਾਨੂੰ ਮਿਲਣੀ ਹੀ ਨਹੀਂ, ਤਾਂ ਉਦੋਂ ਮੰਗਣ ਦਾ ਵੀ ਕੀ ਫਾਇਦਾ ਜੀ। ਹੁਣ ਆਪਣੇ ਆਪ ਸਾਰਾ ਕੁਝ ਮਿਲ ਰਿਹਾ ਜੀ। ਈਵਨ ਹੁਣ ਸਰਕਾਰਾਂ ਨੇ ਜਦ ਕਮਰੇ ਬਣਾ ਰਹੇ ਨੇ, ਜਿਹੜੇ ਜਿਹੜੇ ਸਕੂਲਾਂ 'ਚ ਕਮਰੇ ਬਣਾ ਰਹੇ ਨੇ, ਉਹਦੇ ਨਾਲ ਲੱਖ ਲੱਖ, ਡੇਢ ਡੇਢ ਲੱਖ ਰੁਪਏ ਦਾ ਫਰਨੀਚਰ ਨਾਲ ਹੀ ਹੈ, ਤਾਂ ਕਿ ਕੱਲ੍ਹ ਨੂੰ ਇਸ ਚੀਜ਼ ਦੀ ਸਮੱਸਿਆ ਆਵੇ ਹੀ ਨਾ। ਸੋ ਇਹ ਚੇਂਜਿਸ ਨੇ, ਇਹੀ ਬਦਲਾਅ ਹੈ।
ਜਦੋਂ ਪਤਾ ਲੱਗਾ ਸੀਗਾ ਕਿ ਵੀ ਅਵਾਰਡ ਮਿਲਣਾ, ਹੁਣ ਸਨਮਾਨਿਤ ਹੋਣਾ ਹੈ ਨਾ, ਜਦੋਂ ਨਾਮ ਆਇਆ ਲਿਸਟ ਦੇ ਵਿੱਚ, ਕਿਸ ਤਰ੍ਹਾਂ ਦਾ ਮਹਿਸੂਸ ਹੋਇਆ ਸੀਗਾ ਤੇ ਪਤਾ ਕਦੋਂ ਲੱਗਿਆ ਸੀਗਾ ਕਿ ਭਈ ਇੱਦਾਂ ਕਰਕੇ ਨਾਮ ਆ ਗਿਆ ਲਿਸਟ ਦੇ ਵਿੱਚ, ਹੈ ਨਾ?
ਜੀ ਜੀ ਜੀ
ਜਿਸ ਤਰ੍ਹਾਂ ਤੁਸੀਂ ਕਿਹਾ ਕਿ ਮੈਂ ਖੁਦ ਅਪਰੋਚ ਨਹੀਂ ਕੀਤੀ ਹੈਗੀ, ਕਿ ਮੈਨੂੰ ਖੁਦ ਸਾਹਮਣੇ ਤੋਂ ਆਇਆ ਕਿ ਵੀ ਤੁਹਾਨੂੰ ਅਵਾਰਡ ਮਿਲਣਾ।
ਜੀ ਜੀ ਇਹ ਸੱਚ ਹੈ ਜੀ ਵੀ ਮੈਂ ਬਿਨਾਂ ਅਪਲਾਈ ਕਰੇ, ਬਿਨਾਂ ਕੋਈ ਫਾਈਲ ਦਿੱਤੇ ਮੇਰਾ ਨਾਮ ਆਇਆ। ਇਹ ਤਕਰੀਬਨ 4 ਤਰੀਕ ਨੂੰ ਸ਼ਾਮ ਨੂੰ 5-6 ਵਜੇ ਦੇ ਕਰੀਬ ਕਰੀਬ ਲਿਸਟ ਆਈ ਹੈ। ਉਹ ਮੇਰੇ ਲਈ ਨਹੀਂ, ਮੇਰੇ ਪਰਿਵਾਰ ਲਈ, ਮੇਰੇ ਸਟਾਫ ਲਈ ਬਹੁਤ ਵੱਡਾ ਸਰਪ੍ਰਾਈਜ਼ ਸੀਗਾ ਵੀ ਆਹ ਨਾਮ ਕਿੱਥੋਂ ਆ ਗਿਆ। ਹੋਰ ਵੀ ਆਲੇ ਦੁਆਲੇ ਲਈ ਵੀ ਸਰਪ੍ਰਾਈਜ਼ ਸੀਗਾ ਵੀ ਇਹਦਾ ਕਿਤੇ ਨਾਮ ਨਹੀਂ ਸੀ, ਕਿਤੇ ਫਾਈਲ ਨਹੀਂ ਸੀਗਾ। ਸੋ ਆਪਣੇ ਆਪ 'ਚ ਇੱਕ ਬਹੁਤ ਵੱਡੀ ਹੱਲਾਸ਼ੇਰੀ, ਬਹੁਤ ਵੱਡਾ ਮੇਰੇ ਲਈ ਖੁਸ਼ੀ ਦੀ ਗੱਲ ਸੀਗੀ। ਮੈਨੂੰ ਇਸ ਕਰਕੇ ਮੈਨੂੰ ਜ਼ਰੂਰੀ ਨਹੀਂ ਕਿ ਅਵਾਰਡ ਨਾਲ ਹੀ ਮੈਨੂੰ ਇੱਕ ਦੇਖੋ ਮਨ ਦੀ ਸੰਤੁਸ਼ਟੀ ਹੈ, ਮੈਂ ਇੰਨੇ ਸਾਲ ਤੋਂ ਵੀ ਤਾਂ ਕੰਮ ਕਰ ਹੀ ਰਿਹਾ, ਪੜ੍ਹਾ ਹੀ ਰਿਹਾ, ਉਹ ਸਭ ਤੋਂ ਵੱਡਾ ਅਵਾਰਡ ਹੈ। ਬਟ ਉਸ ਨੂੰ ਵੀ ਇਹ ਜਿਹੜੀ ਮੇਰੀ ਸੈਟਿਸਫੈਕਸ਼ਨ ਹੈ, ਇਹਨੂੰ ਚਾਰ ਚੰਨ ਲੱਗ ਗਏ ਜਦੋਂ ਸਰਕਾਰ ਨੇ ਮੇਰੇ ਕੰਮ ਦੇ ਮੁੱਲ ਪਾਇਆ।
ਸਾਥ ਕਿੱਦਾਂ ਕਿੱਦਾਂ ਰਿਹਾ ਨਾਲ ਹੁਣ ਤੱਕ ਦੇ ਸਫ਼ਰ ਦੇ ਵਿੱਚ, 35 ਸਾਲ ਦੇ ਸਫ਼ਰ 'ਚ?
ਸਾਥ ਤਾਂ ਸਭ ਤੋਂ ਪਹਿਲਾਂ ਤਾਂ ਦੇਖੋ ਸਾਥ ਪਰਿਵਾਰ ਦਾ ਹੁੰਦਾ ਜੀ। ਮੈਂ ਸਕੂਲ ਤੋਂ ਮੰਨ ਲਓ 6 ਵਜੇ ਤੱਕ ਮੈਂ ਸਕੂਲ 'ਚ ਬੈਠਾ, ਮੇਰੇ ਘਰ ਜਾ ਕੇ ਇਸ ਤਰ੍ਹਾਂ ਦੀ ਕੋਈ ਮਿਸਿਸ ਨੇ ਜਾਂ ਬੱਚੇ ਨੇ, ਉਹ ਕਹਿਣ ਵੀ ਕਿੱਥੋਂ ਆ ਗਏ ਜੀ, ਰੋਜ਼ ਦਾ ਹੀ ਤੁਹਾਡਾ ਕੰਮ ਹੈ। ਦੇਖੋ ਸਭ ਤੋਂ ਪਹਿਲਾਂ ਸਾਥ ਪਰਿਵਾਰ ਦਾ ਹੁੰਦਾ, ਆਸ਼ੀਰਵਾਦ ਪਰਮਾਤਮਾ ਦਾ ਹੁੰਦਾ ਕਿ ਤੁਹਾਡੀ ਸਿਹਤ ਠੀਕ ਰਹੇ। ਉਸ ਤੋਂ ਬਾਅਦ ਜਿਹੜਾ ਸਾਰਾ ਕੰਮ ਮੈਂ ਹੈੱਡ ਹਾਂ, ਦੇਖੋ ਹੈੱਡ ਨੇ ਤਾਂ ਨਹੀਂ, ਸਾਰਾ ਟੀਮ ਵਰਕ ਹੈ। ਟੀਮ ਨੇ ਜਿੰਨਾ ਵੀ ਕੰਮ ਹੈ ਸਾਰਾ ਟੀਮ ਨੇ ਕਰਨਾ ਹੁੰਦਾ। ਟੀਮ, ਸਟਾਫ ਮੈਂਬਰਸ, ਬੱਚੇ, ਈਵਨ ਉਹਨਾਂ ਨੇ ਜਦੋਂ ਆਊਟਪੁੱਟ ਦੇਣੀ ਹੈ, ਉਹ ਸਭ ਤੋਂ ਵੱਡਾ ਸਾਥ ਹੈ।
ਜੇ ਮੈਂ ਕਹਾਂ ਕਿ ਅੱਜ ਤੁਸੀਂ ਦੋ ਲਫ਼ਜ਼ਾਂ ਦੇ ਵਿੱਚ ਮਤਲਬ ਕਿ ਪ੍ਰਾਈਵੇਟ ਸਕੂਲ ਤੇ ਸਰਕਾਰੀ ਸਕੂਲਾਂ ਨੂੰ, ਜਿਹੜੇ ਸਮਾਰਟ ਸਕੂਲ ਬਣ ਰਹੇ ਨੇ, ਕਿ ਕੰਪੈਰੀਜ਼ਨ ਕਰਨਾ ਹੈ ਕਿ ਬੈਟਰਮੈਂਟ ਸਰਕਾਰੀ ਸਕੂਲਾਂ ਦੇ ਵਿੱਚ ਹੈ, ਤਾਂ ਕਿਸ ਤਰ੍ਹਾਂ ਕਰੋਗੇ ਤੁਸੀਂ?
ਸਰਕਾਰੀ ਸਕੂਲਾਂ ਦੇ ਵਿੱਚ ਮੈਂ ਜੇ ਕਹਾਂ ਜੀ, ਬਸ ਮੈਂ ਪਹਿਲਾਂ ਵੀ ਆਪਣੇ ਉਸ 'ਚ ਕਿਹਾ ਵੀ ਸਾਡੇ ਕੋਲੇ ਦੋ ਚੀਜ਼ਾਂ ਨੇ। ਸਭ ਤੋਂ ਪਹਿਲੀ ਗੱਲ ਇਨਫਰਾਸਟਰਕਚਰ ਬਹੁਤ ਵਧੀਆ, ਉਹ ਚਾਹੇ ਪ੍ਰਾਈਵੇਟ ਸਕੂਲਾਂ 'ਚ ਵੀ ਹੈਗਾ, ਬਟ ਸਾਡੇ ਮੁਕਾਬਲੇ ਦਾ ਨਹੀਂ ਹੈਗਾ। ਦੂਜਾ, ਅਸੀਂ ਕੁਆਲਿਟੀ ਐਜੂਕੇਸ਼ਨ ਪ੍ਰੋਵਾਈਡ ਕਰਾ ਰਹੇ ਹਾਂ। ਸਾਡੇ ਕੋਲੇ ਹਾਈਲੀ ਕੁਆਲੀਫਾਈਡ ਟੀਚਰਸ ਹੈਗੇ ਨੇ ਜਿਹੜੇ ਪ੍ਰਾਈਵੇਟ ਸਕੂਲਾਂ 'ਚ ਨਹੀਂ ਹੈਗੇ।
ਨਾਲੇ ਮੈਂ ਅੱਜ ਦੇ ਸਮੇਂ 'ਚ ਦੇਖਦਾ ਹੁੰਦਾ ਕਿ ਕਹਿੰਦੇ ਨੇ ਕਿ ਕਹਿੰਦੇ 35 ਸਾਲ ਪਹਿਲਾਂ ਤੁਸੀਂ ਕਹਿ ਰਹੇ ਹੋ ਜਿਸ ਤਰ੍ਹਾਂ ਨਾ ਤੁਸੀਂ ਸਿੱਖਿਆ ਲਿੱਤੀ ਸੀਗੀ, ਹੈ ਨਾ, ਕਹਿੰਦੇ ਕਿ ਉਦੋਂ ਸਿੱਖਿਆ ਕਾਫੀ ਵਧੀਆ ਹੁੰਦੀ ਸੀਗੀ, ਨਾਲੇ ਵਧੀਆ ਅਧਿਆਪਕ ਹੁੰਦੇ ਸੀਗੇ ਕਿ ਪੜ੍ਹਾਉਂਦੇ ਸੀਗੇ ਬੱਚਿਆਂ ਨੂੰ।
ਜੀ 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 ਜੀ।
ਅੱਜ ਕੱਲ੍ਹ ਆਪਾਂ ਵੀਡੀਓਸ ਵੀ ਦੇਖਦੇ ਹਾਂ ਸੋਸ਼ਲ ਮੀਡੀਆ ਦੇ ਉੱਪਰ ਕਿ ਕਿਤੇ ਲੜਾਈ ਹੋ ਰਹੀ ਹੈ ਸਕੂਲ ਦੇ ਵਿੱਚ ਜਾਂ ਕਿਤੇ ਕੁਝ ਹੋ ਰਿਹਾ ਹੈ ਨਾ। ਉਹ ਸਮਾਂ ਕਿਸ ਤਰ੍ਹਾਂ ਦਾ ਸੀਗਾ ਤੁਹਾਡੇ ਵਾਲਾ?
ਜਿਹੜਾ ਸਾਡਾ ਸਮਾਂ ਸੀ ਨਾ ਜੀ, ਉਹਦੇ 'ਚ ਟੀਚਰ ਤਾਂ ਉਦੋਂ ਵੀ ਉਹੀ ਸੀਗੇ, ਅਸੀਂ ਵੀ ਉਹੀ ਸੀਗੇ। ਸੋਸ਼ਲ ਮੀਡੀਆ ਨਹੀਂ ਸੀਗਾ, ਕੋਈ ਮੋਬਾਈਲ ਨਹੀਂ ਸੀਗੇ, ਅਖਬਾਰ ਵੀ ਪਿੰਡ 'ਚ ਗਿਣਤੀ ਦੇ ਆਉਂਦੇ ਸੀ ਜਾਂ ਜਿੱਥੇ ਜਿੱਥੇ ਵੀ ਪੜ੍ਹਦੇ ਸੀਗੇ ਬਹੁਤ ਗਿਣਤੀ ਦੇ ਅਖਬਾਰ ਆਉਂਦੇ ਹੁੰਦੇ ਸੀਗੇ। ਉਦੋਂ ਸਿਰਫ ਅਤੇ ਸਿਰਫ ਸਾਡੇ ਲਈ ਤਾਂ ਇੱਕ ਕਿਤਾਬਾਂ ਹੀ ਸਾਰਾ ਕੁਝ ਸੀਗੀਆਂ। ਹੁਣ ਉਹ ਗੱਲ ਨਹੀਂ ਰਹੀ। ਬੱਚੇ ਲਈ ਇੰਟਰਨੈਟ, ਮੋਬਾਈਲ, ਹੋਰ ਯੂਟਿਊਬ, ਕਿੰਨਾ ਹੀ ਕੁਛ ਹੈ। ਬੱਚੇ ਦਾ ਜਿਹੜਾ ਧਿਆਨ ਭਟਕਿਆ ਹੋਇਆ। ਸਾਨੂੰ ਤਾਂ ਸਾਡੇ ਲਈ ਦੂਜਾ ਸਾਨੂੰ ਇੱਕ ਇਹੀ ਦਿਖਦਾ ਹੁੰਦਾ ਸੀਗਾ ਵੀ ਜੇ ਪੜ੍ਹਾਂਗੇ ਤਾਂ ਨੌਕਰੀ ਲਵਾਂਗੇ। ਇਹ ਵੀ ਕੰਸੈਪਟ ਹੁਣ ਚੇਂਜ ਹੋ ਗਿਆ। ਬੱਚਿਆਂ ਦੇ ਵਿੱਚ ਨੌਕਰੀ ਵਾਲਾ ਵੀ ਕੰਸੈਪਟ ਅੱਜ ਚੇਂਜ ਹੋ ਗਿਆ। ਬੱਚੇ ਨੂੰ ਇਹ ਹੈ ਵੀ ਮੈਂ ਕਿਸੇ ਤਰ੍ਹਾਂ ਦੀ ਵੀ ਐਜੂਕੇਸ਼ਨ ਲੈ ਲਾਂ, ਕਿਉਂਕਿ ਇੰਨੀ ਵੱਡੀ ਰੈਵੋਲਿਊਸ਼ਨ ਆ ਗਈ। ਇੱਕ ਸਰਕਾਰ ਸਾਡੇ ਤਾਂ ਸਿਰਫ ਤੇ ਸਿਰਫ ਸਾਡੇ ਟਾਈਮ 'ਚ ਸਰਕਾਰੀ ਨੌਕਰੀ ਸਾਡਾ ਇੱਕ ਉਦੇਸ਼ ਹੁੰਦਾ ਸੀਗਾ, ਹੁਣ ਨਹੀਂ ਹੈ। ਹੁਣ ਤਾਂ ਬੱਚੇ ਨੂੰ ਇਹ ਵੀ ਮੈਂ ਪੜ੍ਹ ਗਿਆ, MBA ਕਰਕੇ ਵੀ ਲੋਕ ਬਿਜ਼ਨਸ ਕਰ ਰਹੇ ਨੇ, MA ਜਾਂ MBBS ਕਰਕੇ ਵੀ ਆਪਣਾ ਕਿਸੇ ਵੀ ਹੋਰ ਪ੍ਰਾਈਵੇਟ ਸੈਕਟਰ ਦੇ ਵਿੱਚ ਕਿਸੇ ਕੋਈ ਲਾਅ ਕਰ ਰਿਹਾ, ਕੋਈ ਕੁਛ ਕਰ ਰਿਹਾ, ਮਤਲਬ ਡਾਈਵਰਸੀਫਿਕੇਸ਼ਨ ਬਹੁਤ ਜ਼ਿਆਦਾ ਹੋ ਗਈ। ਸੋ ਇਹ ਉਸ ਟਾਈਮ ਦਾ ਅਤੇ ਹੁਣ ਦਾ ਟਾਈਮ ਦੀ ਬਹੁਤ ਵੱਡੀ ਚੇਂਜ ਹੈਗੀ। ਟੀਚਰ ਉਦੋਂ ਵੀ ਉਹੀ ਸੀਗੇ, ਸਟੂਡੈਂਟਸ ਦਾ ਇੱਕ ਲਿਮਟਿਡ ਦਾਇਰਾ ਸੀਗਾ, ਹੁਣ ਇਹਨਾਂ ਦਾ ਦਾਇਰਾ ਬਹੁਤ ਵੱਡਾ ਹੈ। ਸੋ ਹੁਣ ਪੜ੍ਹਾਉਣਾ ਔਖਾ ਹੈ, ਉਦੋਂ ਸਾਨੂੰ ਪੜ੍ਹਾਉਣਾ ਔਖਾ ਨਹੀਂ ਸੀਗਾ।
ਕਦੀ ਅਜਿਹਾ ਮੋੜ ਆਇਆ ਜ਼ਿੰਦਗੀ ਦੇ ਵਿੱਚ ਪੜ੍ਹਾਉਂਦਿਆਂ ਵਕਤ ਸਕੂਲ ਦੇ ਵਿੱਚ, ਜਿਸ ਤਰ੍ਹਾਂ ਅਧਿਆਪਕ ਤੋਂ ਸ਼ੁਰੂ ਹੋ ਕੇ ਪ੍ਰਿੰਸੀਪਲ ਤੱਕ ਦਾ ਸਫ਼ਰ ਹੈ ਨਾ, ਕਦੀ ਅਜਿਹਾ ਮੋੜ ਆਇਆ ਸੀਗਾ ਵੀ ਲੱਗਿਆ ਹੋਵੇ ਕਿ ਭਈ ਪਿੱਛੇ ਮੁੜ ਜਾ ਹੁਣ ਹੈ ਨਾ, ਜਾਂ ਕੋਈ ਅਜਿਹਾ ਫੇਸ ਕੀਤਾ ਹੋਵੇ ਕੋਈ ਮੁਸ਼ਕਿਲ?
ਜੀ ਜੀ। ਨਹੀਂ, ਇਹੋ ਜਿਹੀ ਵੈਸੇ ਕੋਈ ਮੁਸ਼ਕਿਲ ਨਹੀਂ ਆਈ। ਛੋਟੇ ਮੋਟੇ ਚੈਲੰਜਸ ਤਾਂ ਦੇਖੋ ਆਉਂਦੇ ਰਹਿੰਦੇ ਨੇ ਲਾਈਫ ਦੇ। ਬੱਚੇ ਨੇ ਕੋਈ ਨਾ ਕੋਈ ਮੂਹਰੇ ਬੋਲ ਪਿਆ, ਕੋਈ ਥੋੜ੍ਹਾ ਬਹੁਤਾ ਕੋਈ ਹੋਰ ਇਸ ਤਰ੍ਹਾਂ ਦੀ ਗੱਲ ਹੋ ਗਈ, ਬਟ ਆਹ ਮਨ 'ਚ ਭਾਵਨਾ ਕਦੇ ਨਹੀਂ ਆਈ ਵੀ ਟੀਚਰ ਕਿਉਂ ਬਣੇ ਜਾਂ ਪਿੱਛੇ ਮੁੜ ਜਾਓ ਜਾਂ ਮਿਹਨਤ ਕਰਨੀ ਛੱਡ ਦਈਏ। ਇਹੋ ਜਿਹੀ ਭਾਵਨਾ ਜ਼ਿੰਦਗੀ 'ਚ ਕਦੇ ਨਹੀਂ ਆਈ, ਕਿਉਂਕਿ ਉਹ ਫਿਰ ਹਾਰ ਮੰਨਣ ਵਾਲਾ ਕੰਮ ਹੋ ਜਾਂਦਾ। ਜੇ ਇੱਕ ਵਾਰੀ ਤੁਸੀਂ ਹਾਰ ਮੰਨ ਲਈ, ਪਿੱਛੇ ਮੁੜ ਗਏ, ਫਿਰ ਅੱਗੇ ਵਧ ਨਹੀਂ ਸਕਦੇ।
ਤੁਸੀਂ ਜਿਸ ਤਰ੍ਹਾਂ ਕਿਹਾ ਕਿ ਵਿਦਿਆਰਥੀ ਅੱਗੇ ਬੋਲ ਗਏ ਨਾ, ਵੀ ਉਹ ਵੀ ਕਾਫੀ ਫੇਸ ਕਰਨਾ ਪੈਂਦਾ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ। ਤਾਂ ਦੇਖਿਆ ਜਾਂਦਾ ਕਿ ਗੁੱਸਾ ਕਾਫੀ ਜ਼ਿਆਦਾ ਆਇਆ ਹੋਇਆ ਬੱਚਿਆਂ ਦੇ ਵਿੱਚ, ਹੈ ਨਾ, ਕਿ ਉਹ ਫੇਸ ਕਰਨਾ ਪੈਂਦਾ, ਕਿ ਉਹ ਵੀ ਮੁਸ਼ਕਿਲਾਂ ਫੇਸ ਕੀਤੀਆਂ ਨੇ ਤੁਸੀਂ?
ਹਾਂਜੀ ਹਾਂਜੀ ਹਾਂਜੀ। ਦੇਖੋ, ਇਹੋ ਜਿਹੀ ਕੋਈ ਵੱਡੀ ਮੁਸ਼ਕਲ ਜੇ ਮੈਂ ਕਹਾਂ ਸਾਹਮਣੇ ਨਹੀਂ ਆਈ। ਬੱਚਾ ਇੱਕ ਬਾਲ ਉਮਰ ਹੁੰਦੀ ਹੈ, ਛੋਟਾ ਮੋਟਾ ਜਦੋਂ ਕਦੇ ਹਾਈਪਰ ਹੁੰਦਾ, ਕਦੇ ਕੁਛ ਕਹਿ ਤਾ, ਬਟ ਉਹ ਆਪਣੇ ਬੱਚਿਆਂ ਵਾਂਗੂ ਹੀ ਹੁੰਦਾ, ਉਹਨੂੰ ਪਿਆਰ ਨਾਲ ਸਮਝਾਓ ਤਾਂ ਬੱਚਾ ਫਿਰ ਵਾਪਸ ਉੱਥੇ ਹੀ ਆ ਜਾਂਦਾ। ਇਹ ਉਮਰ ਦਾ ਤਕਾਜ਼ਾ ਹੁੰਦਾ ਕਿ ਆਪਣੀ ਛੋਟੀ ਉਮਰ 'ਚ ਕਈ ਵਾਰੀ ਬੱਚਿਆਂ ਨੂੰ ਨਹੀਂ ਸਮਝ ਹੁੰਦੀ, ਉਹੀ ਬੱਚੇ ਤੁਹਾਡੇ ਕੋਲੇ ਅੱਗੇ ਬਹੁਤ ਵਧੀਆ ਆਊਟਪੁੱਟ ਵੀ ਦਿੰਦੇ ਨੇ। ਸੋ ਇਸ ਤਰ੍ਹਾਂ ਦੀ ਕਦੇ ਕੋਈ ਇਹੋ ਜਿਹੀ ਸਮੱਸਿਆ ਨਹੀਂ ਆਈ ਜਿਹਦੇ ਨਾਲ ਮਨ 'ਚ ਹੀਨਤਾ ਪੈਦਾ ਹੋਈ ਹੋਵੇ ਵੀ ਯਾਰ ਟੀਚਰ ਕਿਉਂ ਬਣੇ, ਟੀਚਰ ਦੀ ਉਹ ਨਹੀਂ ਸੀਗੀ, ਮਤਲਬ ਇਸ ਤਰ੍ਹਾਂ ਦਾ ਕੁਛ ਨਹੀਂ ਕਦੇ ਵੀ ਹੋਇਆ ਜ਼ਿੰਦਗੀ 'ਚ।
ਅਖੀਰ 'ਚ ਪੰਜਾਬ ਗੌਰਮੈਂਟ ਦੇ ਬਾਰੇ ਕੀ ਕੁਝ ਕਹਿਣਾ ਚਾਹੋਗੇ, ਜਿਹੜੇ ਕਦਮ ਚੁੱਕੇ ਜਾ ਰਹੇ ਨੇ ਸਿੱਖਿਆ ਕ੍ਰਾਂਤੀ ਦੇ ਲਈ, ਸਿੱਖਿਆ ਮਿਆਰ ਨੂੰ ਉੱਪਰ ਲਿਜਾਉਣ ਦੇ ਲਈ, ਉਸ ਦੇ ਬਾਰੇ ਕੀ ਕੁਝ ਕਹਿਣਾ ਚਾਹੋਗੇ ਅਖੀਰ 'ਚ?
ਬਹੁਤ ਵਧੀਆ ਉਪਰਾਲੇ ਸਰਕਾਰ ਕਰ ਰਹੀ ਹੈ। ਮੈਂ ਪਹਿਲਾਂ ਵੀ ਇਹ ਗੱਲ ਕਹਿ ਰਿਹਾ ਕਿ ਜੇ ਅਸੀਂ ਸੋਚੀਏ ਵੀ 2 ਦਿਨਾਂ 'ਚ, 2 ਮਹੀਨਿਆਂ 'ਚ ਬਹੁਤ ਵੱਡੀ ਕੋਈ ਚੇਂਜ ਆ ਜੂ, ਦੇਖੋ ਇੱਕ ਟਾਈਮ ਤਾਂ ਲੱਗਣਾ ਹੀ ਹੈ। ਸਕੂਲ ਆਫ ਐਮੀਨੈਂਸ ਬਣ ਰਹੇ ਨੇ, ਉਹਨਾਂ 'ਚ ਮਟੀਰੀਅਲ ਪ੍ਰੋਵਾਈਡ ਹੋ ਰਿਹਾ, ਉਹਨਾਂ 'ਚ ਲਾਇਬ੍ਰੇਰੀ, ਲੈਬਸ ਬਣ ਰਹੀਆਂ ਨੇ, ਉਹਨੂੰ ਟਾਈਮ ਤਾਂ ਲੱਗੂਗਾ ਹੀ, ਬਟ ਇੰਨਾ ਲੰਬਾ ਟਾਈਮ ਨਹੀਂ ਲੱਗੂਗਾ ਵੀ 10 ਸਾਲ ਲੱਗ ਜਾਣਗੇ। ਬਹੁਤ ਜਲਦੀ ਥੋੜ੍ਹੇ ਟਾਈਮ 'ਚ ਇਹਦੇ ਰਿਜ਼ਲਟ ਸਾਹਮਣੇ ਆਉਣਗੇ। ਦੂਜੀ ਗੱਲ ਮੈਂ ਜ਼ਰੂਰ ਕਹੂੰਗਾ ਕਿ ਪੇਰੈਂਟਸ ਦਾ ਅਤੇ ਬੱਚਿਆਂ ਦਾ ਸਾਡੇ ਸਰਕਾਰੀ ਸਕੂਲਾਂ 'ਚ ਵਿਸ਼ਵਾਸ ਬਣ ਰਿਹਾ, ਉਹ ਸਰਕਾਰ ਦੇ ਇਹਨਾਂ ਉੱਦਮਾਂ ਕਰਕੇ ਹੀ ਬਣ ਰਿਹਾ।
ਤੇ ਬਿਲਕੁਲ ਇਹ ਸਨ ਪ੍ਰਿੰਸੀਪਲ ਮਨੋਹਰ ਲਾਲ ਜੀ, ਜਿਨ੍ਹਾਂ ਨੂੰ ਪਿਛਲੇ ਦਿਨੀ ਜਿਹੜਾ ਰਾਜ ਪੱਧਰੀ ਸਮਾਗਮ ਦੇ ਵਿੱਚ ਜਿਹੜਾ ਅਵਾਰਡ ਹੈ ਸਿੱਖਿਆ ਕ੍ਰਾਂਤੀ ਦੇ ਵਿੱਚ ਵਧੀਆ ਭੂਮਿਕਾ ਨਿਭਾਉਣ ਦੇ ਲਈ ਮਿਲਿਆ ਸੀਗਾ। ਤਾਂ ਇਹਨਾਂ ਦਾ ਕਹਿਣਾ ਹੈ ਕਿ ਜਿਹੜੇ ਪੰਜਾਬ ਸਰਕਾਰ ਵੱਲੋਂ ਜਿਹੜੇ ਕਦਮ ਚੁੱਕੇ ਜਾ ਰਹੇ ਨੇ, ਉਹ ਕਾਫੀ ਵਧੀਆ ਉਪਰਾਲੇ ਨੇ। ਸਿੱਖਿਆ ਕ੍ਰਾਂਤੀ ਦੇ ਵਿੱਚ ਕਾਫੀ ਕੁਝ ਬਦਲਾਵ ਜਿਹੜਾ ਇਹਨਾਂ ਨੇ 35 ਸਾਲ ਦੇ ਵਿੱਚ ਦੇਖਿਆ। ਅਧਿਆਪਕ ਦੇ ਸਫ਼ਰ ਤੋਂ ਲੈ ਕੇ ਪ੍ਰਿੰਸੀਪਲ ਤੱਕ ਦਾ ਸਫ਼ਰ ਜਿਹੜਾ ਕਾਫੀ ਵਧੀਆ ਨਿਕਲਿਆ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, Jagbani ਟੀਵੀ, ਪਟਿਆਲਾ।